ਇੱਥੋਂ ਦੀ ਸੰਗਤ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਜਿੱਥੇ ਗੁਰਦੁਆਰਾ ਇਤਿਹਾਸਕ ਪੁੰਨਰਹੇੜੀ ਵਿਖੇ ਸਮਾਗਮ ਕੀਤੇ ਹੈ, ਪੰਥਕ ਵਿਚਾਰਾਂ ਹੋਈਆਂ ਔਰ ਉੱਥੇ ਵੱਖ-ਵੱਖ ਗੁਰਦੁਆਰਾ ਕਮੇਟੀਆਂ ਨੇ, ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਸਭਾ ਸੁਸਾਇਟੀਆਂ, ਸਿੰਘ ਸਭਾਵਾਂ ਨੇ ਨਿਮਾਣੇ ਜਿਹੇ ਸੇਵਕ ਦਾ ਮਾਣ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਨੌਰ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਸਰਦਾਰ ਸਰਦਾਰ ਹਰਿੰਦਰਪਾਲ ਸਿੰਘ, ਉਹਨਾਂ ਨੇ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਹੈ, ਬੜਾ ਵੱਡਾ ਇਕੱਠ ਕੀਤਾ, ਇੰਤਜ਼ਾਮ ਕੀਤੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ।
ਸਿੰਘ ਸਾਹਿਬ
ਜਥੇਦਾਰ ਸਾਹਿਬ, ਪੰਥਕ ਦੁਬਿਧਾ ਦੇ ਵਿੱਚੋਂ ਕਿਵੇਂ ਨਿਕਲੇਗੀ ਕੌਮ? ਕਿਉਂਕਿ ਆਪਣੇ ਮਸਲੇ ਬਹੁਤ, ਬੰਦੀ ਸਿੰਘਾਂ ਵਾਲਾ ਮਸਲਾ, ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਉਹ ਮਸਲੇ ਕਿਵੇਂ ਸੁਲਝਣਗੇ?
ਬਾਣੀ ਦੇ ਵਿੱਚ ਇਹਦਾ ਹੱਲ ਹੈਗਾ, ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਈ। ਜਦੋਂ ਅਸੀਂ ਸਾਰੇ ਆਪਸੀ ਨਿੱਜੀ ਛੋਟੇ ਛੋਟੇ ਮਤਭੇਦਾਂ ਤੋਂ ਉੱਪਰ ਉੱਠ ਕੇ ਇਕੱਠੇ ਬਹਿ ਜਾਂਗੇ ਤੇ ਉਦੋਂ ਇਹ ਦੁਬਿਧਾ ਖਤਮ ਹੋ ਜਾਏਗੀ।
ਸਿੰਘ ਸਾਹਿਬ ਡੈਂਟ ਡੈਂਟ ਦੀ ਗੱਲ ਕੀਤੀ ਹੈ ਸਪੀਚਾਂ ਦੇ ਵਿੱਚ ਨਾ, ਉਹ ਡੈਂਟ ਕਿਹੜੇ ਪਾ ਰਹੇ? ਥੋੜਾ ਨਾਮ ਦਾ ਜ਼ਿਕਰ ਕਰੋ। ਗਿਆਰਾਂ ਬਾਰਾਂ ਬੰਦਿਆਂ ਤੁਸੀਂ ਨਾਮ ਦਾ ਜ਼ਿਕਰ।
ਡੈਂਟ ਲਗਾਤਾਰ ਹੀ ਪੈ ਰਹੇ ਆ ਜੀ। ਅੱਜ ਪਾਰਟੀ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੋ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਜਮਾਤ ਹੈ, ਸਿੱਖਾਂ ਦੀ ਰਾਸ਼ੀ ਜਿਹੜੀ ਹੈ ਇਹ ਪ੍ਰਤੀਨਿਧ ਕਰ ਪ੍ਰਤੀਨਿਧਤਾ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਪਾਰਟੀ ਦਾ ਜਿਹੜਾ ਹੈ ਉਹ ਗਠਨ ਹੋਇਆ ਸੀ ਔਰ ਇਹ ਸੋਚ ਕੇ ਹੋਇਆ ਸੀ ਕਿ ਇਹ ਪੰਥ ਦੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਜਾਂ ਜਿਹੜੇ ਸਾਡੇ ਆਰਥਿਕ ਹਿੱਤ ਨੇ, ਸਰੋਕਾਰ ਨੇ, ਤੇ ਉਹਨਾਂ ਨੂੰ ਜਿਹੜਾ ਹੈ ਉਹ ਪੂਰਾ ਕਰੇਗੀ। ਤੇ ਅੱਜ ਜੋ ਹਾਲਤ ਦੇਖ ਰਹੇ ਹਾਂ ਅਸੀਂ ਤੇ ਉਹ ਬੜੀ ਚਿੰਤਾਜਨਕ ਹੈ, ਉਹ ਬੜਾ ਮਨ ਇਹਦੇ ਨਾਲ ਪਰੇਸ਼ਾਨ ਵੀ ਹੈ।
ਇੱਕ
ਸਿੰਘ ਸਾਹਿਬ, ਇਸ ਤਰ੍ਹਾਂ ਦੇ ਸਮਾਗਮ
ਬਾਦਲ ਧੜਾ ਤਾਂ ਕਹਿੰਦੇ ਸੀ ਪੈਂਤੀ ਲੱਖ ਲੋਕਾਂ ਦੀ ਭਰਤੀ ਕਰ ਲਈ ਹੈ, ਅਜਿਹੇ ਦੇ ਵਿੱਚ ਕਿਵੇਂ ਅਕਾਲੀ ਦਲ ਫਿਰ ਮਜ਼ਬੂਤ ਹੋਏਗਾ? ਕਿਉਂਕਿ ਕਹਿੰਦੇ
ਮੈਂ ਬੜਾ ਹੈਰਾਨ ਹਾਂ ਜੀ, ਇੱਕ ਪਿੰਡ ਦੇ ਵਿੱਚ ਤੀਹ ਵੋਟਾਂ ਪਈਆਂ ਨੇ, ਚਾਲੀ ਵੋਟਾਂ ਪਈਆਂ ਨੇ ਤੇ ਉਸ ਪਿੰਡ ਦੇ ਵਿੱਚੋਂ ਹਜ਼ਾਰ ਹਜ਼ਾਰ ਪਰਚੀਆਂ ਕੱਟੀਆਂ ਗਈਆਂ ਤੇ ਪਤਾ ਨਹੀਂ ਕਿਵੇਂ ਕਰ ਰਹੇ ਆ, ਮੈਨੂੰ ਸਮਝ ਤੋਂ ਬਾਹਰ ਹੈ ਜੀ।
ਇਸ ਤਰ੍ਹਾਂ ਦੇ ਸਮਾਗਮ ਹਲਕਾ ਵਾਈਜ਼ ਹੋਣਗੇ ਸਿੰਘ ਸਾਹਿਬ ਅਗਲੀ ਦੌਰ?
ਸਿੰਘ ਸਾਹਿਬ ਅੱਜ ਜਿਹੜੇ ਅੱਜ ਬਾਈ ਇੱਕ ਮਿੰਟ
ਬਹੁਤ ਸਾਰੀਆਂ ਸੰਗਤਾਂ ਦੇ ਲਗਾਤਾਰ ਹੀ ਫੋਨ ਆ ਰਹੇ ਆ, ਹਰ ਹਲਕੇ ਤੋਂ ਆ ਰਹੇ ਆ, ਸਮਾਗਮ ਵੱਡੀ ਪੱਧਰ ਦੇ ਉੱਤੇ ਰੱਖੇ ਜਾ ਰਹੇ ਆ ਔਰ ਕਈ ਤਾਂ ਦਿਨ ਦੇ ਵਿੱਚ ਦੋ ਦੋ ਸਮਾਗਮਾਂ ਦੇ ਵੀ ਜਿਹੜੇ ਆ ਉਹ ਪ੍ਰਬੰਧ ਹੋ ਚੁੱਕੇ ਆ। ਮੈਂ ਇਹੋ ਹੀ ਹੈ ਕਿ ਗੁਰੂ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਪਿੰਡ ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਲਾਮਬੰਦ ਕਰਾਂਗੇ।
ਜੇਕਰ ਵੱਡੀ
ਸਿੰਘ ਸਾਹਿਬ ਅੱਜ ਨਾ
ਹੁਕਮਨਾਮਿਆਂ ਤੋਂ
ਵੱਡੀ ਵੱਡੀ
ਅੱਜ ਸਿੰਘ ਸਾਹਿਬ
ਹੁਕਮਨਾਮਿਆਂ ਤੋਂ ਭਗੌ
ਜ਼ਿੰਮੇਵਾਰੀ ਮਿਲਦੀ ਹੈ ਤੁਹਾਨੂੰ, ਜਿਸ ਤਰ੍ਹਾਂ ਅਕਾਲੀ ਸੁਧਾਰ ਲਹਿਰ ਵਾਲੇ ਤੁਹਾਨੂੰ ਅੱਗੇ ਲਾਉਣਾ ਚਾਹੁੰਦੇ ਨੇ ਐਜ਼ ਏ ਅਕਾਲੀ ਪ੍ਰਧਾਨ, ਤਾਂ।
ਨਹੀਂ ਦੇਖੋ ਜੀ, ਪੰਥ ਦਾ ਤਾਂ ਸੇਵਾਦਾਰ ਬਣ ਜੇ ਨਾ ਜੀ, ਇਹੀ ਬਹੁਤ ਮਾਣ ਵਾਲੀ ਗੱਲ ਹੁੰਦੀ।
ਹੁਕਮਨਾਮਿਆਂ ਤੋਂ ਭਗੌੜੇ ਹੋ ਗਏ ਨੇ, ਕਿ ਦੁਬਾਰੇ ਤਲਬ ਕੀਤਾ ਸਕਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ
ਸਿੰਘ ਸਾਹਿਬ ਅੱਜ ਜਿਹੜਾ ਇੱਕ
ਇਹ ਹੁਣ ਦੇਖੋ ਮਾਨਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੀ ਦੇਖ ਸਕਦੇ ਆ, ਮੈਂ ਤਾਂ ਹੁਣ ਬਾਹਰ।
ਦੇ ਹੁਕਮਨਾਮੇ ਤੋਂ ਭੱਜੇ ਨੇ?
ਸਿੰਘ ਸਾਹਿਬ ਅੱਜ ਨਾ ਇੱਕ ਨਿੱਜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਵੀ ਜਿਹੜਾ ਗਿਆਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹ ਪ੍ਰਧਾਨਗੀ ਦੇ ਲਈ ਦੁਬਾਰਾ ਮੁੜ ਜਿਹੜੇ ਜਵਾਬ ਦੇ ਗਏ ਨੇ, ਤਾਂ ਉਸ ਤੋਂ ਬਾਅਦ ਚਰਚਾਵਾਂ ਚੱਲ ਰਹੀਆਂ ਨੇ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜਿਹੜੇ ਨੇ ਉਹ ਪ੍ਰਧਾਨ ਹੋ ਸਕਦੇ ਨੇ। ਅੱਜ ਸ਼ਾਮ ਤੱਕ ਐਲਾਨ ਜਿਹੜਾ ਹੋ ਸਕਦਾ ਕੀ ਲੱਗਦਾ ਜਿਹੜਾ ਪੰਜਾਬ ਦੇ ਮਸਲੇ ਨੇ ਜਾਂ ਸਿੱਖ ਪੰਥ ਦੇ ਮਸਲੇ ਨੇ ਕੀ ਉਹ ਸੁਲਝਾ ਸਕਣਗੇ?
ਮੈਨੂੰ ਇਹਦੇ ਬਾਰੇ ਕੋਈ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਕੌਣ ਪ੍ਰਧਾਨ ਬਣ ਰਿਹਾ, ਕੌਣ ਪ੍ਰਧਾਨ ਨਹੀਂ ਬਣ ਰਿਹਾ, ਪਰ ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਇੱਕ ਨੇਕ ਵਿਅਕਤੀਤਵ ਦੇ ਮਾਲਕ ਸੀ।
ਸਰ, ਪੰਥ ਦੀ ਗੱਲ ਹੁੰਦੀ ਹੈ ਕਿ ਪ- ਪੰਥਕ ਅ, ਗੱਲਾਂ ਤੁਸੀਂ ਉਰੀ ਕਰੀਆਂ ਹੈਗੀਆਂ, ਕਿ ਲੱਗਦਾ ਹੈਗਾ ਕਿ ਜਿਹੜਾ ਦੂਸਰਾ ਧੜਾ ਹੈਗਾ ਪੰਥ ਦੀ ਗੱਲ ਦੇ ਉੱਤੇ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗਾ? ਕਿਉਂਕਿ ਹਮੇਸ਼ਾ ਗੱਲ ਪੰਥ ਦੀ ਹੁੰਦੀ ਹੈ ਤੇ ਅ- ਉਹ ਹਮੇਸ਼ਾ ਅਕਸ ਜਿਹੜਾ ਹੈਗਾ ਪੰਥ ਦਾ ਦਿਖਾਉਂਦੇ ਨੇ।
ਮਤਲਬ ਜਿਹੜੀ ਜਿੰਨਾ ਚਿਰ ਅਸੀਂ ਜਿੰਨਾ ਚਿਰ ਸਾਡੀ ਲੀਡਰਸ਼ਿਪ ਸਿੱਖ ਨਬਜ਼ ਨੂੰ ਨਹੀਂ ਨਾ ਪਹਿਚਾਣਦੀ, ਸਿੱਖ ਸਾਈਕੀ ਨੂੰ ਨਹੀਂ ਪਹਿਚਾਣਦੀ, ਇਹ ਕਾਮਯਾਬ ਨਹੀਂ ਹੋਏਗੀ।
ਸਿੰਘ ਸਾਹਿਬ, ਇੱਕ ਪੱਥਰ ਦੀ ਗੱਲ ਕੀਤੀ ਹੈ ਤੁਸੀਂ ਅੱਜ, ਉਹ ਪੱਥਰ ਦਾ ਨਾਮ
ਉਹ ਸਾਰੇ ਹੀ ਜਾਣਦੇ ਆ ਜੀ।
ਜਥੇਦਾਰ ਸਾਹਿਬ, ਇੱਕ I T cell ਹੁਣ ਦੁਬਾਰੇ ਤੁਹਾਡੇ ਕੱਲ ਤੁਸੀਂ ਨੇ ਗੰਡੋਏ ਵਾਲੀ ਉਦਾਹਰਨ ਦਿੱਤੀ ਸੀ, ਅੱਜ I T cell ਇਹ ਪ੍ਰਚਾਰ ਆ, ਕਹਿੰਦੇ ਸੱਤ ਸਾਲਾਂ 'ਚ ਜਥੇਦਾਰ ਸਾਹਿਬ ਨੇ ਚਾਲੀ ਕਰੋੜ ਦੀ ਪ੍ਰਾਪਰਟੀ ਬਣਾ ਲਈ।
ਮੈਨੂੰ ਚਾਰ ਕਰੋੜ ਦੇ ਦੇਣ, ਮੈਂ ਘਰੇ ਬਹਿ ਜਾਊਂਗਾ ਆਰਾਮ ਨਾਲ।
ਜਿਹੜੀ ਸੱਤ ਮੈਂਬਰੀ ਕਮੇਟੀ ਜਿਹੜੀ ਗਠਨ ਕੀਤੇ ਗਏ ਸੀਗਾ, ਫਰਮਾਨ ਜਾਰੀ ਹੋਇਆ ਸੀਗਾ, ਉਹ ਆਦੇਸ਼ ਜਾਰੀ ਹੋਇਆ ਸੀ, ਉਦੋਂ ਦੋ ਤਾਂ ਮਤਲਬ ਕਿ ਵਿਕਟਾਂ ਡਿੱਗ ਗਈਆਂ। ਤੁਸੀਂ ਪਿੱਚ ਦੀ ਗੱਲ ਕਰੀ ਸੀਗੀ, ਵਿਕਟ ਦੀ ਗੱਲ ਕਰੀ ਸੀਗੀ, ਵਿਕਟ ਤਾਂ ਤੁਸੀਂ ਤਿਆਰ ਕਰਤੇ ਸੀਗੀ, ਫਿਰ ਉਹਨੂੰ ਪੱਟਤਾ।
ਇਹੀ ਇਹ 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 ਮਾੜੀ ਗੱਲ ਹੈ ਨਾ ਜੀ, ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸੇਵਾ ਝੋਲੀ ਪੈਂਦੀ ਹੈ ਨਾ ਜੀ, ਹਰ।